ਇਹਨਾਂ ਦੋਨਾਂ ਕਟੋਰਿਆਂ ਨੇਤਰਾਂ ਨੂੰ ਬੰਦ ਕਰਕੇ ਹਿਰਦੇ ਦੇ ਵਿੱਚ ਗੁਰੂ ਨਾਨਕ ਸਾਹਿਬ ਦੇ ਚਰਨ ਉਹ ਵਸਾਉਣੇ ਨੇ। ਸੁਰਤੀ ਦੇ ਵਿੱਚ ਸ਼ਬਦ ਨੂੰ ਵਸਾਓ ਔਰ ਆਪਣੇ ਬਰੇਨ ਨੂੰ, ਦਿਮਾਗ ਨੂੰ ਹੋਮਵਰਕ ਦਿਓ ਕਿ ਮਨਾ ਰੱਬ ਦਾ ਨਾਮ ਜਪਣਾ। ਜੋ ਤੁਸੀਂ ਉਹਨੂੰ ਕੰਮ ਦਿੰਦੇ ਹੋ ਨਾ, ਕੰਮ ਕਰੇਗਾ। ਇਸ ਕਰਕੇ ਆਪਣੇ ਦਿਮਾਗ ਨੂੰ ਵੀ ਕੰਮ ਦੇਣਾ ਚਾਹੀਦਾ ਕਿ ਤੂੰ ਨਾਮ ਜਪ। ਅਤੇ ਉਹਦੇ ਉਹਦੇ ਨਾਲ ਕੀ ਹੁੰਦਾ, ਫੁਰਨੇ ਨਹੀਂ ਆਉਂਦੇ, ਦਿਮਾਗ ਸਿਰਫ ਤੁਹਾਡਾ ਵਰਕ ਕਰਨ ਲੱਗ ਜਾਂਦਾ ਕਿ ਨਾਮ ਜਪਣਾ। ਗੱਲ ਫਿਰ ਉੱਥੇ ਆਉਂਦੀ ਅਨੁਭਵ। ਜਿੱਦਣ ਅਨੁਭਵ ਹੋ ਗਿਆ, ਸਾਰਿਆਂ ਦੇ ਵਿੱਚ ਹੀ ਹਰ ਇੱਕ ਵਸਤੂ ਸ਼ਬਦ ਸੁਣਾਈ ਦੇਗਾ। ਜਿੱਦਣ ਅਨੁਭਵ ਹੋ ਗਿਆ, ਤੁਸੀਂ ਹੈਰਾਨ ਹੋਵੋਗੇ, ਤੁਹਾਡੇ ਅੰਦਰ ਇੰਨੀ ਤਾਕਤ ਹੈ, ਜਿਸ ਚੀਜ਼ ਦੀ ਭੜਕਣਾ ਦੁਨੀਆ ਨੂੰ ਲੱਗੀ ਰਹਿੰਦੀ ਹੈ, ਜਿਵੇਂ ਮਿਰਗ ਦੀ ਧੁੰਨੀ ਤੇ ਕਸਤੂਰੀ ਹੈ, ਖੁਸ਼ਬੂ ਆਉਂਦੀ ਤੇ ਭੱਜਦਾ। ਅੱਜ ਦੇਖੋ ਹੈ ਕਿ ਭੜਕਣਾ ਹੀ ਲੱਗੀ ਹੈ, ਸ਼ਾਂਤੀ ਨਹੀਂ ਮਿਲ ਰਹੀ। ਆਪ ਜੀ ਰੱਬ ਰੂਪ ਹੋ, ਮੈਂ ਬਹੁਤ ਸੰਗਤ ਦਾ ਪਿਆਰ ਸਤਿਕਾਰ ਰੱਖਦਾ, ਸੰਗਤ ਵਿੱਚ ਰੱਬ ਹੈ, ਪਰ ਜਿੰਨੀ ਕੁ ਔਕਾਤ ਹੈ, ਜਿੰਨੇ ਕੁ ਜੋਗਾ ਵਾਂ, ਜਿੰਨਾ ਕੁ ਵਾਹਿਗੁਰੂ ਨੇ ਅਨੁਭਵ ਦਿੱਤਾ ਹੈ, ਅਨੁਭਵ ਮੁੱਕਦਾ ਨਹੀਂ ਹੁੰਦਾ, ਉਸ ਪਾਰ ਬ੍ਰਹਮ ਦਾ ਅੰਤ ਹੀ ਨਹੀਂ ਹੈ। ਉਹਦਾ ਅੰਤ ਵੱਡੇ ਵੱਡੇ ਦੇਵੀ ਦੇਵਤੇ ਬ੍ਰਹਮਾ ਵਰਗੇ ਹਾਰ ਗਏ, ਅਸੀਂ ਕੀ ਹਾਂ, ਕੁਛ ਵੀ ਨਹੀਂ, ਤੁਛ ਮਾਤਰ ਹਾਂ। ਫਿਰ ਵੀ ਉਹੀ ਅਨੁਭਵ ਦੇ ਵਿੱਚੋਂ ਮੇਰਾ ਮਨ ਹੈ ਕਿ ਵਾਹਿਗੁਰੂ ਤਰਸ ਕਰ, ਅਸੀਂ ਤੇਰੇ ਚਰਨਾਂ ਨਾਲ ਜੁੜ ਕੇ ਮਨ ਚ ਦੇਹੀ ਮਾਨਵ ਜੀਵਨ ਸਫਲ ਬਣਾ ਸਕੀਏ। ਆਓ, ਜਦੋਂ ਅਨੁਭਵ ਹੋਏਗਾ, ਛੋਟਾ ਮੂੰਹ ਵੱਡੀ ਗੱਲ ਹੈ। ਗੁਰੂ ਗ੍ਰੰਥ ਸਾਹਿਬ ਨੂੰ ਵੇਖਦੇ ਆ ਨਾ, ਹਜੇ ਅਸੀਂ ਮੱਥੇ ਟੇਕਣ ਜੋਗਾ ਹੀ ਰੱਖਿਆ ਬਾਪੂ ਨੂੰ, ਮੰਗਾਂ ਮੰਗਣ ਜੋਗਾ ਰੱਖਿਆ। ਤੇ ਗੁਰਮੁਖੋ ਜਿੱਦਣ ਪ੍ਰਕਾਸ਼ ਹੋਵੇਗਾ ਅੰਦਰ, ਇਹ ਗੁਰੂ ਗ੍ਰੰਥ ਸਾਹਿਬ ਚੋਂ ਦਸਵੇਂ ਪਾਤਸ਼ਾਹ ਦੇ ਦਰਸ਼ਨ ਹੋਣਗੇ, ਦਸਵੇਂ ਪਾਤਸ਼ਾਹ ਦੇ। ਫਿਰ ਸਾਨੂੰ ਸਮਝ ਆਏਗੀ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਸ਼ਬਦ ਦੇ ਲੜ ਕਿਉਂ ਲਾਇਆ, ਸਾਡੇ ਪਿਤਾ ਨੇ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਹੀ ਕਿਉਂ ਲਾਇਆ, ਔਰ ਹੁਕਮ ਕੀਤਾ ਸੀ ਜਿਹੜਾ ਮੇਰਾ ਖਾਲਸਾ ਪੁੱਤਰ ਹੈ ਉਹ ਗੁਰੂ ਗ੍ਰੰਥ ਦੀ ਤੇ ਪੰਥ ਦੀ ਸ਼ਰਨ 'ਚ ਰਹੇਗਾ, ਸਦਾ ਸੁਖੀ ਰਹੇਗਾ, ਸਦਾ ਮਾਣ ਪਾਏਗਾ। ਸਮੱਸਿਆ ਇਹ ਹੈ, ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਗਾਂ ਵਾਸਤੇ ਰੱਖ ਲਿਆ, ਪੰਥ ਦੀ ਸਾਰੀ ਕੋਈ ਨਾ। ਭਾਈ ਸ਼ਬਦ ਜਪੋਗੇ ਸਾਸ ਹੋਵੇਗਾ। ਆਓ ਤੁਰੀਏ ਚਲੀਏ ਬਾਬੇ ਦੇ ਮੁਲਕ ਨੂੰ, ਮਹਾਰਾਜ ਕਿਰਪਾ ਕਰੇ।
ਵਾਹਿਗੁਰੂ।